ਪਿਛਲੇ ਕਈ ਦਿਨਾਂ ਤੋਂ ਜਿੱਥੇ ਪੰਜਾਬ ਅੰਦਰ ਹੀਟ ਵੇਵ ਦੇ ਕਾਰਨ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ ਅਤੇ ਲੋਕ ਇਸ ਅੱਤ ਦੀ ਗਰਮੀ ਤੋਂ ਪਰੇਸ਼ਾਨ ਹੋ ਚੁੱਕੇ ਹਨ ਅਤੇ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਹਨ। ਮੀਂਹ ਪਾਉਣ ਦੀ ਖਾਤਰ ਜਿੱਥੇ ਲੋਕ ਛਬੀਲਾਂ ਅਤੇ ਚੌਲਾਂ ਦੇ ਜੱਗ ਆਦਿ ਕਰ ਰਹੇ ਹਨ, ਉੱਥੇ ਹੀ ਪਿੰਡ ਰਾਮਗੜ੍ਹ ਜ਼ਿਲ੍ਹਾ ਲੁਧਿਆਣਾ ਦੀਆਂ ਮਹਿਲਾਵਾਂ ਵੱਲੋਂ ਗੁੱਡੀ ਫੂਕ ਕੇ ਰੱਬ ਅੱਗੇ ਮੀਂਹ ਪਾਉਣ ਦੇ ਲਈ ਅਰਜ਼ੋਈਆਂ ਵੀ ਕੀਤੀਆਂ ਗਈਆਂ। ਕੀ ਹੈ ਗੁੱਡੀ ਫੂਕਣ ਦਾ ਰਿਵਾਜ? ਕੀ ਗੁੱਡੀ ਫੂਕਣ ਨਾਲ ਸੱਚਮੁੱਚ ਹੋਵੇਗੀ ਬਾਰਿਸ਼? ਆਓ ਜਾਣਦੇ ਹਾਂ ਕੀ ਕਹਿਣਾ ਹੈ ਇਹਨਾਂ ਮਹਿਲਾਵਾਂ ਦਾ।
ਨੀ ਇਹਦੀ ਫਫੜਿਆ ਮਿੱਟੀ ਭੂਆ ਕਿੱਥੇ ਆ?
ਹੱਥ ਜੇ ਪਰੇ ਕਰ ਲੋ।
ਮਾਸੀ ਕਿੱਥੇ ਆ?
ਭੈਣਾ ਬਸ ਕਰ।
ਹਾਏ, ਮੈਂ ਕੀ ਕਰਾਂ? ਨੀ ਮੈਂ ਕੀ ਕਰਾਂ?
ਬਸ ਬਸ, ਸਾਡੇ ਕਿੱਥੇ ਪਾਣੀ ਲੰਘਦਾ, ਪਾਣੀ ਸਾਡੇ ਕਿੱਥੇ ਲੰਘਦਾ ਵਾ।
ਕਾਸ ਤੋਂ ਚੜਨਾ ਸੀ, ਜੇ ਗੁੱਡੀਏ ਤੇ ਚੜਨਾ ਸੀ, ਨੀ ਪੌੜੀ ਕਾਸ ਤੋਂ ਤੂੰ ਗੁੱਡੀਏ, ਹਾਏ
ਹਾਏ, ਏ ਭਾਈ ਕਿੱਥੇ ਚਲੀ? ਹਾਏ ਹਾਏ
ਨੀ ਇਹਦਾ ਮਾਮਾ ਕਿੱਥੇ ਆ?
ਮਾਮਾ ਭਾਈ ਕਿੱਥੇ ਆ? ਗੱਲ ਤੈਨੂੰ ਕੀ ਹੋ ਗਿਆ?
ਹੋ ਕਰ
ਮੁੰਡਿਆਂ ਨੂੰ ਮੁੰਡਿਆਂ ਨੂੰ ਕਹਿੰਦੇ ਨੇ।
ਜਾ ਕੇ ਆ ਵੀ ਗਿਆ।
ਮਿੱਠੀਆਂ ਰੋਟੀਆਂ ਖਾ ਕੇ ਮੁੜਿਓ ਕਾਕੇ, ਆ ਜਾਓ।
ਹਾਏ ਓ ਓ ਗੁੱਡੀਏ, ਨੀ ਮੇਰਾ ਗਿਆ ਨੀ ਗੁੱਡੀਏ।
ਸਿਰ ਥੋੜਾ ਤੂੰ ਮੇਰੇ ਪੈਰਾਂ ਥੱਲੇ ਆਈ ਜਾਂਦਾ ਆ। ਕਰਿਓ ਜੀ ਐ ਨੂੰ ਮੂੰਹ ਉੱਪਰ ਨੂੰ। ਚਲੋ ਜੀ।
ਤੂੰ ਕਿੱਥੇ ਨੂੰ ਤਿਆਰੀਆਂ ਕਰ ਲੀਆਂ ਨੀ? ਹਾਏ ਹਾਏ,
ਨੀ ਜੇ ਗੁੱਡੀਏ ਤੇ ਮਰਨਾ ਸੀ, ਨੀ ਪੌੜੀ ਕਾਸ ਨੂੰ ਚੜਨਾ ਨੀ ਪੌੜੀ ਕਾਸ ਨੂੰ ਜਾਣ ਨੀ ਪੌੜੀ ਹੋਵੇ ਆ।
ਡਰਨਾ ਸੀ। ਸ਼ੇਰ ਦੀਆਂ ਹੁੰਦੀਆਂ ਤੁਸੀਂ ਬਸ।
ਡਾਕਟਰ ਡਾਕਟਰ ਬੁਲਾ ਲੈਂਦਾ ਕਿ ਜੇ ਬਈ ਬੀਪੀ ਘਟ ਜਾਂਦਾ ਬੁੜੀਆਂ ਦਾ।
ਤੇ ਗੁੱਡੀਏ ਤੇ ਮਰਨਾ ਸੀ, ਨੀ ਦਲੀਆ ਕਾਸ ਨੂੰ ਧਰਨਾ ਸੀ।
ਬੀਬੀ ਬੂਬੀ ਦੀ ਦਵਾਈ ਦਵਾਈ ਲੈ ਆਉਂਦਾ।
ਸੀ ਉਹਨੇ ਖਾ ਕੇ ਮਰਨਾ ਸੀ।
ਨੀ ਮੈਨੂੰ ਸਬਰ ਨਹੀਂ ਆਉਂਦਾ ਮਾਰੇ
ਭਾਈ ਗੁੱਡੀ ਨੂੰ ਸਿਖਾ ਤੇ ਰੱਖਦਾ ਹਨ।
ਭਾਈ ਤਾਂ ਕੋਈ ਨਹੀਂ ਪਰੇ ਨੇ।
ਤੁਹਾਡੇ ਕੋਈ
ਹਾਂਜੀ, ਅਸੀਂ ਇਹ ਗੁੱਡੀ ਫੂਕੀ ਆ, ਇਹ ਪੁਰਾਣੀ ਰਵੀਤ ਆ। ਕਹਿੰਦੇ ਆ ਵੀ ਇੰਦਰ ਦੇਵਤਾ ਖੁਸ਼ ਹੁੰਦਾ ਤੇ ਮਿੱਠੀਆਂ ਰੋਟੀਆਂ ਬਣਾ ਕੇ ਜਾਂ ਕਈ ਥਾਵੇਂ ਗੁਲਗੁਲੇ ਬਣਾ ਲੈਂਦੇ ਆ। ਅਸੀਂ ਮਿੱਠੀਆਂ ਰੋਟੀਆਂ ਬਣਾ ਕੇ ਲੈ ਕੇ ਆਏ ਆ ਨਾਲ। ਫਿਰ ਇਸ ਇਸ ਤੋਂ ਬਾਅਦ ਅਸੀਂ ਹੁਣ ਲੰਗਰ ਚਲਾਵਾਂਗੇ, ਸਾਰੇ ਬੈਠ ਕੇ ਲੰਗਰ ਛਕਾਂਗੇ।
ਕਿਤੇ ਨਾ ਕਿਤੇ ਦੇਖਣ ਨੂੰ ਨਹੀਂ ਮਿਲ ਰਿਹਾ ਕਿ ਮਤਲਬ ਜਿਹੜੇ ਰੀਤੀ ਰਿਵਾਜ ਆ ਕਾਫੀ ਅਲੋਪ ਹੁੰਦੇ ਜਾ ਰਹੇ ਨੇ।
ਹਾਂਜੀ ਹਾਂਜੀ, ਅਲੋਪ ਤਾਂ ਹੋਏ ਗਏ ਨੇ, ਅਲੋਪ ਹੋ ਗਏ ਨੇ। ਕੋਈ ਵੀ ਇੱਕ ਦੂਜੇ ਨਾਲ ਬੋਲ ਕੇ ਖੁਸ਼ ਨਹੀਂ, ਕੋਈ ਇਹ ਚਾਹੁੰਦਾ ਹੀ ਨਹੀਂ ਕਿ ਅਸੀਂ ਕਿਸੇ ਨਾਲ ਇੱਕ ਦੂਜੇ ਨਾਲ ਮਿਲ ਵਰਤਨ ਰੱਖੀਏ। ਇਸ ਕਰਕੇ ਅਸੀਂ ਆਪਣੀ ਇੱਕ ਸੁਸਾਇਟੀ ਬਣਾਈ ਆ ਤੇ ਅੱਜ ਅਸੀਂ ਗੁੱਡੀ ਫੂਕਣ ਤੋਂ ਸ਼ੁਰੂ ਕਰੀ ਆ, ਫਿਰ ਅਸੀਂ ਤੀਆਂ ਲਗਾਵਾਂਗੇ। ਇਸ ਤਰ੍ਹਾਂ ਅਸੀਂ ਆਪਣੇ ਪਿੰਡ ਵਿੱਚ ਕੋਈ ਨਾ ਕੋਈ ਨਵਾਂ ਤੋਂ ਨਵਾਂ ਵਿਰਸਾ ਆਪਣਾ ਸ਼ੁਰੂ ਰੱਖਾਂ।
ਕਿੰਨੇ ਸਮੇਂ ਤੋਂ ਬਾਅਦ ਜਿਹੜਾ ਪਿੰਡ ਦੇ ਵਿੱਚ ਜਿਹੜਾ ਕਿ ਇਹ ਉਪਰਾਲਾ ਕੀਤਾ ਗਿਆ?
ਹਾਂਜੀ, ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ, ਅਸੀਂ ਸਾਰੀਆਂ ਲੇਡੀਜ਼ ਰਲ ਕੇ।
ਕਿੰਨੇ ਸਮੇਂ ਤੋਂ?
ਹਾਂਜੀ, ਅਸੀਂ ਆ ਪੰਦਰਾਂ ਸਾਲਾਂ ਤੋਂ ਬਾਅਦ ਫੇਰ ਇਹ ਸ਼ੁਰੂ ਕੀਤਾ। ਤੀਆਂ ਤਾਂ ਅਸੀਂ ਤਿੰਨ ਚਾਰ ਸਾਲ ਹੋ ਗਏ ਲਗਾ ਰਹੇ ਹਾਂ, ਪਰ ਇਹ ਗੁੱਡੀ ਫੂਕਣ ਅਸੀਂ ਪੰਦਰਾਂ ਸਾਲ ਤੋਂ ਬਾਅਦ ਅੱਜ ਫੇਰ ਦੁਬਾਰਾ ਅਸੀਂ ਸ਼ੁਰੂ ਕੀਤਾ ਵੀ ਅਸੀਂ।
ਜੀ ਜੀ ਅੱਜ ਦੇ ਨੌਜਵਾਨ ਬੱਚੇ ਬੱਚਿਆਂ ਨਾਲ ਜੁੜੇ ਨੇ, ਬੱਚੇ ਨੂੰ ਕੀ ਮੈਸੇਜ, ਮਤਲਬ ਜਿਹੜੇ?
ਹਾਂਜੀ, ਅਸੀਂ ਸਾਰੇ ਬੱਚਿਆਂ ਨੂੰ ਨਾਲ, ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਸਾਰੇ ਬੱਚੇ, ਸਾਡੇ ਜੈਂਟਸ ਵੀ ਸਾਡੇ ਪਿੰਡ ਦੇ ਸਾਰੇ ਉਹ ਟਰੈਕਟਰ ਟਰਾਲੀਆਂ ਤੇ ਨਾਲ ਸਾਡੇ ਉਹ ਜਿਪਸੀ ਲੈ ਕੇ ਆਇਆ ਮੁੰਡਾ, ਟਰੈਕਟਰ ਟਰਾਲੀਆਂ ਲੈ ਕੇ ਆਏ ਨੇ, ਪਾਣੀ ਲੈ ਕੇ ਆਏ ਨੇ, ਉਹਨਾਂ ਵਿੱਚ ਸਾਡਾ ਲੰਗਰ ਪਾਣੀ ਰੱਖ ਕੇ ਲੈ ਕੇ ਆਏ ਨੇ, ਸਾਡੇ ਨਾਲ ਉਹਨਾਂ ਨੇ ਪੂਰਾ ਸਾਥ ਦਿੱਤਾ।
ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦਾ, ਜਿਹੜੀ ਪਿੰਡ ਵਿੱਚ ਗੁੱਡੀ ਫੂਕੀ ਗਈ ਹੈ, ਕੀ ਕਾਰਨ ਹੈ ਪਹਿਲਾਂ?
ਇਹ ਗੁੱਡੀ ਫੂਕਣ ਦਾ ਕਾਰਨ ਇਹੀ ਹੈ ਕਿ ਸਾਨੂੰ ਅਸੀਂ ਇੰਦਰ ਦੇਵਤਾ ਨੂੰ ਖੁਸ਼ ਕਰਦੇ ਹਾਂ ਕਿ ਮੀਂਹ ਪੈ ਜਾਵੇ, ਸਾਰਿਆਂ ਨੂੰ ਠੰਡ ਰਾਹਤ ਮਿਲੇ, ਤਾਂ ਕਿ ਸਾਰੇ ਖੁਸ਼ ਰਹਿਣ। ਜਿਵੇਂ ਕਿ ਜੀਵ ਜੰਤੂ, ਹਰ ਪੰਛੀ ਸਭ ਪਾਣੀ ਤੋਂ ਬਿਨਾਂ ਹੀ ਇਹ ਤਰਸ ਰਹੇ ਨੇ ਤੇ ਹੁਣ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਇੰਦਰ ਦੇਵਤਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮੀਂਹ ਪੈ ਜਾਵੇ ਤਾਂ।
ਬਹੁਤ ਪਹਿਲਾਂ ਪੁਰਾਣਾ ਰਿਵਾਜ ਸੀਗਾ, ਅਸੀਂ ਹੁਣ ਨਿਊ ਸ਼ੁਰੂਆਤ ਕੀਤੀ ਹੈ ਵੀ ਪੰਦਰਾਂ ਸਾਲ ਹੋ ਗਏ ਗੁੱਡੀ ਫੂਕਣ ਦੇ। ਵੀ ਅਸੀਂ ਇਹ ਕਿਹਾ ਵੀ ਹੁਣ ਮੀਂਹ ਨਹੀਂ ਪੈ ਰਿਹਾ ਤੇ ਚਲੋ ਗੁੱਡੀ ਫੂਕ ਕੇ ਇੰਦਰ ਨੂੰ ਖੁਸ਼ ਕਰਕੇ ਤੇ ਮੀਂਹ ਪਵਾਈਏ।
ਤੇ ਕਿਤੇ ਨਾ ਕਿਤੇ ਦੇਖਿਆ ਹੀ ਜਾਂਦਾ ਕਿ ਮਤਲਬ ਜਿਹੜੇ ਪੁਰਾਣੇ ਰੀਤੀ ਰਿਵਾਜਾਂ ਨੂੰ ਲੈ ਕੇ ਕਾਫੀ ਵਿਸ਼ਵਾਸ ਹੁੰਦਾ ਸੀਗਾ ਕਿ ਹਾਂ ਵੀ ਮਤਲਬ ਕੋਈ ਨਾ ਕੋਈ ਤਾਂ ਦੇਖਿਆ ਜਾਂਦਾ, ਤਾਂ ਮਤਲਬ ਪਹਿਲਾਂ ਜਿਹੜੇ ਕੰਮ ਹੁੰਦੇ ਸੀ।
ਹਾਂਜੀ ਹਾਂਜੀ
ਅੱਜ ਦੇ ਲੋਕ ਜਿਹੜੇ ਅੱਜ ਦੀ ਜਨਰੇਸ਼ਨ ਆ, ਉਹ ਨਹੀਂ ਮੰਨਦੇ ਚੀਜ਼ ਨੂੰ, ਵਿਸ਼ਵਾਸ ਨਹੀਂ ਰਹਿ ਗਿਆ, ਤਾਂ ਕੀ ਕਾਰਨ ਮੰਨਦੇ ਸੀ?
ਹਾਂਜੀ ਹਾਂਜੀ ਹਾਂਜੀ, ਇਹੀ ਹੈ ਵੀ ਪਹਿਲਾਂ ਜਿਹੜੇ ਲੋਕ ਸੀਗੇ ਬਹੁਤ ਵਧੀਆ, ਜਾਣੀ ਉਹਨਾਂ ਦਾ ਚੱਲਦਾ ਸੀਗਾ, ਪਿਆਰ ਵੀ ਬਹੁਤ ਜ਼ਿਆਦਾ ਸੀਗਾ ਅਤੇ ਇਹੋ ਜਿਹੇ ਰੀਤੀ ਰਿਵਾਜਾਂ ਨੂੰ ਵੀ ਬਹੁਤ ਜ਼ਿਆਦਾ ਚਾਹੁੰਦੇ ਸੀ, ਪਰ ਜਿਹੜੀ ਹੁਣ ਦੇ ਹੈਗਾ ਬੱਚੇ ਉਹ ਨਹੀਂ ਮੰਨਦੇ ਇਸ ਚੀਜ਼ ਨੂੰ।
ਹੂੰ।
ਅਤੇ ਅਸੀਂ ਕਹਿੰਦੇ ਵੀ ਅਸੀਂ ਇਹ ਸ਼ੁਰੂਆਤ ਕਰਦੇ ਹਾਂ ਵੀ ਸਾਡੇ ਨਾਲ ਬੱਚੇ ਨਾਲ ਰਲਣ।